ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਭਗਤ ਕਬੀਰ ਜੀ ਦਾ ਇਹ ਸ਼ਬਦ ਜੋ ਉਚਾਰਿਆ ਹੋਇਆ ਹੈ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਨੰਬਰ 1349 ਤੇ ਬਿਰਾਜਮਾਨ ਹੈ। ਇਸ ਸ਼ਬਦ ਦਾ ਭਾਵ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਭਾਵ ਸਭ ਤੋਂ ਪਹਿਲਾਂ ਖੁਦਾ ਦਾ ਨੂਰ ਹੀ ਸੀ, ਜਿਸ ਨੇ ਇਹ ਸ੍ਰਿਸ਼ਟੀ ਸਾਰੀ ਸਾਜੀ ਹੈ। ਇਹ ਸਾਰੇ ਜੀਅ ਜੰਤ, ਭਾਵ ਇਹ ਸਭ ਜੂਨਾਂ ਰੱਬ ਦੀ ਕੁਦਰਤ ਦੇ ਹੀ ਬਣਾਏ ਹੋਏ ਨੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਭਾਵ ਇੱਕ ਅਕਾਲ ਪੁਰਖ ਦੀ ਹੀ ਜੋਤ ਤੋਂ ਸਾਰਾ ਜਗਤ ਪੈਦਾ ਹੋਇਆ ਹੈ। ਫਿਰ ਕਿਸੇ ਜਾਤ ਮਜ਼ਹਬ ਦੇ ਭੁਲੇਖੇ ਵਿੱਚ ਪੈ ਕੇ ਅਸੀਂ ਕਿਸੇ ਨੂੰ ਮੰਦਾ ਜਾਂ ਨੀਵਾਂ ਜਾਂ ਉੱਚਾ ਨਹੀਂ ਸਾਨੂੰ ਸਮਝਣਾ ਚਾਹੀਦਾ। ਭਾਵ ਅਸੀਂ ਸਾਰੇ ਇਨਸਾਨ ਹਾਂ, ਉਹਦੇ ਹੀ ਪੈਦਾ ਕੀਤੇ ਹੋਏ ਹਾਂ। ਤੇ ਇਸੇ ਤਰ੍ਹਾਂ ਸਾਡੇ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ ਅੰਗ ਨੰਬਰ 885 ਤੇ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਕਿ ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕਿ ਭਾਵ ਕੋਈ ਉਸ ਨੂੰ ਰਾਮ ਰਾਮ ਕਰਕੇ ਉਹਦੀ ਭਗਤੀ ਕਰਦਾ ਹੈ, ਕੋਈ ਖੁਦਾ ਜਾਂ ਅੱਲਾ ਕਹਿ ਕੇ ਭਗਤੀ ਕਰਦਾ ਹੈ। ਕੋਈ ਸੇਵੇ ਗੁਸਈਆਂ, ਕੋਈ ਅਲਾਹੇ। ਭਾਵ ਕੋਈ ਉਹਨੂੰ ਗੁਸਈਆਂ ਕਹਿੰਦਾ, ਗੋ ਤੋਂ ਭਾਵ ਹੁੰਦਾ ਸ੍ਰਿਸ਼ਟੀ ਜਿਹੜੀ ਹੈ, ਤੇ ਸਾਈਂ ਉਹਦੀ ਰੱਖਿਆ ਕਰਨ ਵਾਲਾ, ਜਿਵੇਂ ਗੋਬਿੰਦ ਹੈ, ਗੋ ਤੋਂ ਸ੍ਰਿਸ਼ਟੀ, ਬਿੰਦ ਤੋਂ ਭਾਵ ਉਹਦੀ ਸਾਰ ਲੈਣ ਵਾਲਾ, ਉਹ ਅਕਾਲ ਪੁਰਖ। ਤੇ ਕੋਈ ਉਸ ਨੂੰ ਅੱਲਾ ਕਹਿ ਕੇ ਉਹਦੀ ਭਗਤੀ ਕਰਦਾ ਕਿ ਅੱਡੋ ਅੱਡੀ ਅਸੀਂ ਉਸ ਅਕਾਲ ਪੁਰਖ ਦੇ ਹਰ ਧਰਮ ਵਿੱਚ ਉਹਦੇ ਨਾਮ ਅੱਡ ਅੱਡ ਨੇ, ਪਰ ਸਾਡੀ ਮੰਜ਼ਿਲ ਸਾਰਿਆਂ ਦੀ ਇੱਕੋ ਹੈ। ਅੱਜ ਦੇ ਦਿਨ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਹੀ ਮੁਸਲਿਮ ਵੀਰਾਂ ਨੂੰ ਮੈਂ ਜੋ ਇਹ ਈਦ ਦੀਆਂ ਮੁਬਾਰਕਾਂ ਦਿੰਦਾ ਹਾਂ। ਅਕਾਲ ਪੁਰਖ ਸਾਰੇ ਜੱਗ ਤੇ ਜਿਹੜਾ ਹੈ ਆਪਣਾ ਹੱਥ ਸਾਰੇ ਜੱਗ ਦੇ ਸਿਰ ਤੇ ਰੱਖੇ, ਜਿਵੇਂ ਉਹ ਰੱਖ ਵੀ ਰਿਹਾ। ਇਹ ਸਾਡੇ ਜਿੰਨੇ ਵੀ ਆਪਸੀ ਝਗੜੇ ਨੇ, ਕੋਈ ਧਰਮਾਂ ਦਾ, ਕੋਈ ਇਨਸਾਨ ਦਾ, ਇਹ ਦੂਰ ਹੋਣੇ ਚਾਹੀਦੇ ਨੇ, ਕਿਉਂਕਿ ਅਸੀਂ ਇੱਕ ਉਸ ਪਰਮਾਤਮਾ ਦੇ, ਉਸ ਅਕਾਲ ਪੁਰਖ ਦੇ, ਉਸ ਅੱਲਾ ਦੇ, ਉਸ ਭਗਵਾਨ ਦੇ ਸਾਰੇ ਹੀ ਬੱਚੇ ਹਾਂ। ਏਕ ਪਿਤਾ ਦੇ ਅਸੀਂ ਸਾਰੇ ਬੱਚੇ ਹਾਂ। ਤੇ ਆਖਰ ਤੇ ਫਿਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਹੀ ਮੁਸਲਿਮ ਵੀਰਾਂ ਨੂੰ, ਜਿੰਨੇ ਵੀ ਇਸ ਪਲੈਨਟ ਤੇ ਨੇ, ਚਾਹੇ ਉਹ ਪਾਕਿਸਤਾਨ ਦੇ ਵਿੱਚ ਨੇ, ਬੰਗਲਾਦੇਸ਼ ਦੇ ਵਿੱਚ ਨੇ, ਇੰਡੀਆ ਦੇ ਵਿੱਚ ਨੇ, UAE ਦੇ ਵਿੱਚ ਨੇ, ਜਿੰਨੇ ਵੀ ਪਲੈਨਟ ਤੇ ਹਨ, ਸਾਰਿਆਂ ਨੂੰ ਮੈਂ ਆਪਣੇ ਤਹਿ ਦਿਲੋਂ ਜਿਹੜਾ ਉਹ ਈਦ ਦੀਆਂ ਮੁਬਾਰਕਾਂ ਦਿੰਦਾ ਹਾਂ। ਤੇ ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਰੀ ਸਾਂਝੀਵਾਲਤਾ ਦਾ ਹੀ ਸੁਨੇਹਾ ਦਿੰਦੇ ਨੇ ਹਰ ਅੰਗ ਤੇ ਕਿ ਅਸੀਂ ਸਭ ਉਸ ਅਕਾਲ ਪੁਰਖ ਦੇ ਪੁੱਤਰ ਹਾਂ। ਤੇ ਹੈ ਵੀ ਇਹ ਸੱਚ। ਤੇ ਅਸੀਂ ਆਪਸੀ ਮਤਭੇਦ ਮਿਟਾ ਕੇ ਇੱਕ ਹੋਈਏ ਤੇ ਇਹਨਾਂ ਪੋਲੀਟੀਸ਼ੀਅਨਾਂ ਤੋਂ ਅਸੀਂ ਦੂਰ ਰਹੀਏ ਤੇ ਸਾਰੀ ਆਵਾਮ ਇੱਕ ਦੂਜੇ ਨੂੰ ਪਿਆਰ ਕਰੀਏ। ਇਹੀ ਮੇਰਾ ਅੱਜ ਦਾ ਸੁਨੇਹਾ ਹੈ। ਤੇ ਇਸ ਸੁਨੇਹੇ ਨੂੰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤੇ ਘਰ ਘਰ ਪਹੁੰਚਾਓ। ਤੇ ਆਖਰ ਤੇ ਫਿਰ ਮੈਂ ਸਾਰੇ ਹੀ ਜਗਤ ਨੂੰ Eid Mubarak ਕਹਿੰਦਾ ਹਾਂ।